ਵੇ ਕੀ ਗਲ, ਅੱਜ ਫੋਨ ਤੇ ਫੋਨ ਈ ਕਰੀ ਜਾਨਾ, ਕਹਿਣਾ ਕੀ ਚਾਹੁੰਦਾ ਤੂੰ?
ਮਾਸੀ, ਮੈਂ ਬਸ ਇਹੀ ਕਹਿਣਾ ਐ ਕਿ ਤੇਰਾ ਹੁਣ ਉਹ ਮੋਹ ਪਿਆਰ ਨਹੀਂ ਸਾਡੇ ਨਾਲ ਰਿਹਾ। ਓ ਤੂੰ ਬਚਪਨ 'ਚ ਸਾਡਾ ਕਿੰਨਾ ਕਰਦੀ ਹੁੰਦੀ ਹੈਂ। ਨੀ ਅਸੀਂ ਤੇਰੇ ਕੋਲ ਛੁੱਟੀਆਂ ਕੱਟਣ ਆਉਣਾ, ਤੇਰੇ ਘਰ ਦੇ ਨਾਲ ਦੀ ਦੁਕਾਨ ਕਰਿਆਨੇ ਦੀ ਹੁੰਦੀ ਸੀ, ਉਦੋਂ ਚੀਜ਼ੀਆਂ ਖਾ ਕੇ ਤੇ ਖਾਤੇ 'ਚ ਲਿਖਾ ਦੇਣਾ ਕਿ ਮਾਸੀ ਕੋਲ ਪੈਸੇ ਲੈ ਲਿਓ।
ਔਂਤਰਿਆ, ਅਜੇ ਤੱਕ ਦੁਕਾਨ ਵਾਲੇ ਦੇ ਪੈਸੇ ਦੇਣ ਵਾਲੇ ਈ।
ਬਚਪਨ ਦੇ ਵਿੱਚ ਮੇਰੇ ਸਕੂਲ ਲੜਾਈ ਹੋ ਗਈ ਸੀ ਤੇ ਤੂੰ ਮਾਸੀ ਗਈ ਸੀ ਜਦੋਂ ਮੈਡਮ ਕੋਲ ਗਾਲਾਂ ਖਾ ਕੇ ਆਈ ਹੈਂ। ਮੈਨੂੰ ਸਾਰੀਆਂ ਗੱਲਾਂ ਚੇਤੇ ਆ ਗਈਆਂ। ਨੀ ਤੂੰ ਸਾਡੇ ਤੇ ਕਿੰਨੀ ਇਨਵੈਸਟਮੈਂਟ ਨਿੱਕੇ ਹੁੰਦੇ ਕਰਦੀ ਹੁੰਦੀ ਹੈਂ, ਨੀ ਹੁਣ ਕਿਉਂ ਨਹੀਂ ਕਦੀ ਕੀਤੀ? ਐ ਮੈਂ ਕੈਨੇਡਾ ਆਉਣਾ ਸੀ, ਤੇਰੇ ਕੋਲ ਜਹਾਜ਼ ਦੀ ਟਿਕਟ ਜੋਗੇ ਪੈਸੇ ਮੰਗੇ ਸੀ। ਨੀ ਤੂੰ ਟਿਕਟ ਜੋਗੇ ਕੀ ਦੇਣੇ? ਤੂੰ ਤਾਂ ਬੱਸ ਦਾ ਕਿਰਾਇਆ ਨਹੀਂ ਸੀ ਮੈਨੂੰ ਦਿੱਤਾ। ਉਹ ਮੈਂ ਆਧਾਰ ਕਾਰਡ ਵਿਖਾ ਕੇ ਆਇਆ ਬੱਸ ਸਰਕਾਰੀ ਤੇ।
ਵੇ ਤੂੰ ਕਹਿਣਾ ਕੀ ਚਾਹੁੰਦਾ ਮੈਨੂੰ?
ਬਸ ਮੈਂ ਇਹੋ ਕਹਿਣਾ ਚਾਹੁੰਦਾ ਮਾਸੀ, ਤੂੰ ਉਹ ਮਾਸੀ ਨਹੀਂ ਰਹੀ, ਮਾਸੀ ਫਿੱਕੇ ਹੋ ਗਏ, ਖੂਨ ਫਿੱਕੇ, ਸਫੇਦ, ਚਿੱਟੇ, ਵਾਈਟ।
ਵੇ ਔਂਤਰੇ, ਉਦੋਂ ਮੈਂ ਤੁਹਾਨੂੰ ਪੈਸੇ ਤਾਂ ਦਿੰਦੀ ਹਾਂ, ਮੇਰੇ ਨਿਆਣੇ ਨਹੀਂ ਹੈਗੇ, ਹੁਣ ਮੇਰੇ ਹੋ ਗਏ, ਮੈਂ ਉਹਨਾਂ ਦਾ ਨਾ ਕਰਾਂ, ਤੁਹਾਡਾ ਈ ਕਰੀ ਜਾਵਾਂ ਸਾਰੀ ਉਮਰ। ਬਹੁਤੀ ਉਰੀ ਪੁਰੀ ਕੀਤੀ ਤੇ ਤੇਰੇ ਮਾਸੜ ਨੂੰ ਮੈਂ ਕਾਪੀ ਪੈਨ ਦੇ ਕੇ ਤੋਰ ਦੇਣਾ ਤੇ ਤੁਹਾਡੇ ਦਾ ਹਿਸਾਬ ਸਾਰਾ ਕਰਕੇ ਜਾਊਗਾ ਫਿਰ।
ਨਹੀਂ, ਨਹੀਂ, ਤੈਨੂੰ ਉਹਨਾਂ ਦਾ ਵੀ ਕਰਨਾ ਚਾਹੀਦਾ, ਜਿੰਨਾ ਸਾਡਾ ਤੂੰ ਕਰਤਾ ਠੀਕ ਐ, ਬਸ ਭੁੱਲ ਜਾ ਹੁਣ।
ਤੁਹਾਨੂੰ ਦਿੱਤਾ ਭੁੱਲ ਜਾ?
ਮਤਲਬ ਕਿ ਭੁੱਲ ਜਾਓ ਵੀ ਮੈਂ ਜੋ ਬੋਲਣਾ, ਇਹ ਗੱਲਾਂ 'ਚ ਸੀਰੀਅਸ ਨਹੀਂ ਲਈਦਾ ਹੁੰਦਾ।
ਨਹੀਂ, ਤੂੰ ਹੁਣ ਖੁੱਲ੍ਹ ਕੇ ਕਰ ਗੱਲਾਂ, ਕੀ ਕਰਨੀਆਂ ਈ?
ਹਾਏ, ਮਾਸੜ ਨੂੰ ਸਾਡੇ ਵੱਲ ਨਾ ਭੇਜ ਦੀਂ ਕਿਤੇ ਹਿਸਾਬ ਲੈਣ ਵਾਸਤੇ। ਹੈਲੋ।
ਭਾਜੀ, ਤੁਸੀਂ ਆਨਲਾਈਨ ਆਪਣੇ ਰਿਸ਼ਤੇ ਦੀ ਐਡ ਪਾਈ ਸੀ ਨਾ? ਭਾਜੀ, ਸਾਨੂੰ ਪ੍ਰੋਫਾਈਲ ਪਸੰਦ ਐ, ਤੁਸੀਂ ਕਿੱਦਾਂ ਦੀ ਕੁੜੀ ਵੇਖਣ ਡਏ ਜੇ?
ਦੇਖੋ ਭਾਜੀ, ਹੁਣ ਤੇ ਕੁੜੀ ਜਿੱਦਾਂ ਦੀ ਮਰਜ਼ੀ ਹੋਵੇ ਚੱਲ ਜੂਗੀ ਭਾਜੀ, ਅੱਕੇ ਪਏ, ਸੜੇ ਪਏ ਆਂ, ਉਮਰਾਂ ਲੰਘਦੀਆਂ ਜਾਣ ਡੀਆਂ ਆ ਭਾਜੀ। ਭਾਜੀ, ਸਾਡੇ ਰਿਸ਼ਤੇਦਾਰੀਆਂ ਦੇ ਵਿੱਚ ਕੱਲ੍ਹ ਦੇ ਛਲੋਲੇ ਜਿਹੜੇ ਜੰਮੇ ਆ, ਹੈਂ, ਜਿਹੜੇ ਸਾਡੇ ਝੋਲੀਆਂ ਦੇ ਵਿੱਚ ਹੱਗਦੇ ਮੂਤਦੇ ਰਹੇ ਆ, ਉਹਨਾਂ ਨੇ ਆਪਣੀਆਂ ਝੋਲੀਆਂ ਦੇ ਵਿੱਚ ਸਗਨ ਪਵਾ ਲਏ ਆ। ਅਸੀਂ ਤੇ ਸਾਰੀ ਉਮਰ ਆਪਣੇ ਸੈੱਟ ਹੋਣ 'ਚ ਈ ਲੰਘਾ ਤੀ। ਜਦੋਂ ਪੜ੍ਹੇ ਸਕੂਲਾਂ 'ਚ, ਉਦੋਂ ਸੋਚਿਆ ਕਾਲਜਾਂ 'ਚ ਜਾ ਕੇ ਰਿਸ਼ਤਾ ਕਰਾ ਲਾਂਗੇ। ਕਾਲਜਾਂ 'ਚ ਪੜ੍ਹੇ, ਉਦੋਂ ਸੋਚਿਆ ਨੌਕਰੀਆਂ ਤੇ ਜਾਵਾਂਗੇ, ਉਦੋਂ ਰਿਸ਼ਤਾ ਕਰਾ ਲਾਂਗੇ। ਨੌਕਰੀਆਂ ਕੀਤੀਆਂ ਵੀਰੇ, ਅਸੀਂ ਸੈੱਟ ਹੋ ਜਾਵਾਂਗੇ, ਅਸੀਂ ਸੋਚਿਆ ਉਦੋਂ ਰਿਸ਼ਤਾ ਕਰਾ ਲਾਂਗੇ, ਸੈੱਟ ਈ ਹੋ ਗਏ, ਪਰ ਰਿਸ਼ਤੇ ਨਹੀਂ ਹੋਏ। ਚੰਗੇ ਰਿਸ਼ਤੇ ਉਦਾਂ ਵੀ ਨਹੀਂ ਵੀਰੇ ਲੱਭਦੇ ਹੈਂ। ਵੇਖੋ ਸਮਾਂ ਕਿੰਨਾ ਬਲਵਾਨ ਏ ਵੀਰੇ। ਪਹਿਲੇ 90 ਤੋਂ ਪਹਿਲਾਂ ਜਿਹੜੇ ਬਰਥ ਵਾਲੇ ਉਹਨਾਂ ਦੇ ਵਿਆਹ ਹੋਈ ਜਾਂਦੇ ਸੀ, ਹੁਣ 90 ਤੋਂ ਬਾਅਦ ਵਾਲਿਆਂ ਦੇ ਵਿਆਹ ਹੋਈ ਜਾਂਦੇ। ਸਮਾਂ ਬਲਵਾਨ ਏ ਭਾਜੀ, ਰਿਸ਼ਤਾ ਨਹੀਂ ਹੋਇਆ। ਬੜੇ ਥਾਵਾਂ ਤੇ ਧੱਕੇ ਖਾਧੇ, ਕੀ ਆ ਫੇਸਬੁੱਕ ਆ, ਕੀ ਆ WhatsApp, ਕੀ shaadi.com ਵਾਲੇ ਸਭ ਲੁੱਟ ਕੇ ਲੈ ਗਏ ਭਾਜੀ। ਉੱਤੋਂ ਵਿਚੋਲੇ ਉਹੋ ਜਿਹੇ ਆਨਲਾਈਨ ਮਿਲ ਜਾਂਦੇ ਆ, ਸਾਲੇ ਫੀਸਾਂ ਪਵਾ ਕੇ ਇੱਕ ਪ੍ਰੋਫਾਈਲ ਭੇਜ ਕੇ ਬਾਅਦ ਚ ਰਿਸ਼ਤਾ ਈ ਨਹੀਂ ਕੋਈ ਦੱਸਦੇ।
ਇੰਨੀ ਮਿਹਨਤ ਕਰਨ ਤੋਂ ਬਾਅਦ, ਬਾਅਦ ਚ ਕੀ ਕੀਤਾ ਤੁਸੀਂ ਭਾਜੀ?
ਬਾਅਦ ਚ ਵੀਰੇ ਸਾਡੇ ਕਿਸੇ ਰਿਸ਼ਤੇਦਾਰ ਨੇ ਸਲਾਹ ਦਿੱਤੀ।
ਕੀ?
ਕਹਿੰਦੇ ਮੁੰਡੇ ਦਾ ਬਰਥ ਜਿਹੜਾ 90 ਦਾ ਨਾ, ਤੁਸੀਂ 5 ਸਾਲ ਘੱਟ ਕਰਕੇ ਪਾਓ ਐਡ, ਵੇਖੀਂ ਰਿਸ਼ਤਾ ਹੁੰਦਾ। ਉਹੀ ਗੱਲ ਫਿਰ ਮੇਰੇ ਡੈਡੀ ਨੇ ਮੇਰੀ ਐਡ ਪਾਈ ਹੈ, ਮੇਰਾ 90 ਦਾ ਬਰਥ ਹੈ ਤੇ ਪਾਪਾ ਨੇ 95 ਦਾ ਬਰਥ ਪਾ ਕੇ ਐਡ ਪਾਈ ਆ। ਵੇਖੋ ਹੁਣ ਰਿਸ਼ਤਾ ਆ ਗਿਆ ਨਾ, ਜਿਹਨੇ ਸਲਾਹ ਦਿੱਤੀ ਉਹਦਾ ਭਲਾ ਹੋਵੇ। ਵੇਖ ਲਓ ਮੇਰਾ ਰਿਸ਼ਤਾ ਹੋ ਜੇ ਲੱਗਾ ਜੇ।
ਵੀਰੇ, ਜਿੰਨਾ ਸੱਚ ਤੂੰ ਸਾਨੂੰ ਦੱਸਤਾ, ਕਰਨਾ ਅਸੀਂ ਵੀ ਨਹੀਂ ਹੋਣਾ।
ਭਾਜੀ, ਜ਼ਿਆਦਾ ਸੱਚ ਨਹੀਂ ਮੇਰੇ ਕੋਲ ਬੋਲਿਆ ਗਿਆ।
ਪਰਾਂ ਦਫਾ ਹੋ, ਫੋਨ ਕੱਟ।
ਵੀਰ ਜੀ, ਆਪਾਂ 90 ਦੇ ਹਿਸਾਬ ਨਾਲ ਗੱਲ ਕਰ ਲੈਂਦੇ ਆਂ। ਭਾਜੀ। ਹਾਂਜੀ ਮੰਮੀ ਜੀ।
ਵੇ ਮਾਂ ਦੀ ਵੀਡੀਓ ਕਾਲ ਚੁੱਕ, ਬੂਥਾ ਵੇਖਣਾ ਤੇਰਾ ਮੈਂ।
ਲੈ ਮਾਏ, ਵੇਖ ਲੈ ਮੈਨੂੰ, ਪੁੱਤ ਨੂੰ ਵੇਖੇ ਬਿਨਾ ਤੂੰ ਵੀ ਨਹੀਂ ਰਹਿ ਸਕਦੀ।
ਵੇ ਸਾਡੇ ਤੇ ਇੰਨੀ ਗਰਮੀ, ਤੂੰ ਕਿੱਡਾ ਕੋਟ ਚਾੜ੍ਹਿਆ, ਤੈਨੂੰ ਕੱਕਰ ਪੈਣ ਡਿਆ?
ਉਹ ਤੁਹਾਡੇ ਗਰਮੀ ਆ, ਸਾਡੇ ਬਰਫ਼ ਪੈਣ ਡਈ ਆ, ਤੂੰ ਚੈੱਕ ਕਰ।
ਜਾ ਵੇ ਜਾ, ਤੇਰੇ ਪਾਪੇ ਨੂੰ ਇੰਨੀ ਗਰਮੀ ਲੱਗਣ ਡਈ, ਮੈਂ ਕਤੀਰਾ ਗੂੰਦ ਦੇ ਵਿੱਚ ਦੋ ਨਿੰਬੂ ਪਾ ਕੇ ਪਿਆਏ, ਫੇਰ ਹੋਸ਼ ਚ ਆਇਆ ਜਾ ਕੇ।
ਉਹ ਮਾਤਾ, ਸੱਚੀ ਬਰਫ਼ ਪੈਣ ਡਈ, ਠੰਡ ਆ ਸਾਡੇ, ਅੱਜ ਹੀ ਸ਼ੁਰੂ ਹੋਈ ਆ, ਪਹਿਲੇ ਨਹੀਂ ਪੈਣ ਡਈ।
ਮੈਂ ਕੰਜਰਾ ਫੋਨ ਥਾਣੀ ਵੇਲਣਾ ਮਾਰ ਕੇ ਬੂਥਾ ਭੰਨ ਦੇਣਾ। ਚੱਲ ਜੈਕਟ ਜਿਹੀ ਲਾਹ, ਮੈਨੂੰ ਕਮਲ ਪੈਣ ਡਈ।
ਆ ਲੈ, ਲਾਹ ਤੀ ਆ।
ਵੇ ਕੰਜਰਾ, ਨਾ ਫੈਸ਼ਨ ਕਰ ਇੰਨਾ, ਮੈਨੂੰ ਜੀ ਕਾਹਲਾ ਪੈਣ ਡਿਆ ਤੇਰੇ ਵੱਲ ਵੇਖ ਕੇ।
ਮੰਮੀ ਜੀ, ਗੁੱਸਾ ਨਾ ਕਰੋ, ਤੁਸੀਂ ਸਾਨੂੰ ਪਾਲਿਆ ਪੋਸਿਆ, ਵੇਖੋ ਲਾਹ ਤੀ ਆ।
ਪਾਪਾ ਤੇਰਾ ਕਹਿੰਦਾ ਗਰਮੀ ਲੱਗਦੀ, ਤੂੰ ਕੰਜਰਾ ਕਹਿੰਦਾ ਠੰਡ ਲੱਗਦੀ, ਮੈਂ ਤੁਹਾਡੇ ਤੋਂ ਦੋਵਾਂ ਤੋਂ ਦੁਖੀ ਆਂ।
ਤੇ ਬਾਪੂ ਤੂੰ ਗਰਮੀ ਨਾਲ ਮਾਰ ਦੇਣਾ ਤੇ ਮੈਨੂੰ ਠੰਡ ਨਾਲ ਮਾਰ ਦੇਣਾ। ਚੁੱਪ ਕਰ ਮੰਮੀ, ਫੋਨ ਗਲਤ ਟਾਈਮ ਕਰ ਦਿੰਨੀ ਆ।
अंदर कितनी गर्मी है, बाहर कितनी सर्दी है।